ਕੀ ਹਾਲ ਚਾਲ ਹੈ ਮੇਰੇ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕਰੋ 1 ਜੁਲਾਈ ਨੂੰ ਜਿਹੜੀਆਂ ਰਹਿ ਗਈਆਂ ਸੀ ਬਾਜ਼ੀਆਂ, ਉਹਨਾਂ ਦਾ ਰਿਜ਼ਲਟ। ਪਹਿਲੀ ਬਾਜੀ ਪਿੰਡ ਝੁੱਬਾ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ 111, ਐਂਟਰੀ ਫੀਸ 1700, 12 ਕਬੂਤਰਾਂ 'ਚ ਸਾਂਝੀ ਹੋਈ। ਸੁੱਖਾ ਪਥਰਾਲਾ, ਕਿਰਮਲ ਬੀਬੀ ਵਾਲਾ, ਨੀਲਾ ਦਿਉਣ, ਬੱਬੀ ਚੰਨੂ, ਕਾਲਾ ਕੋਟਲੀ, ਖੁਸ਼ੀ ਐਗੂਆਣਾ, ਕਾਂਤੀ ਬਠਿੰਡਾ, ਬਿੰਦਰ ਚੁੰਗੇ, ਸੁਖਜਿੰਦਰ ਜੈ ਸਿੰਘ ਵਾਲਾ, ਹੈਪੀ ਭੁੱਚੋ, ਕਮਲ ਬੁਢਲਾਡਾ, ਮੋਟਾ ਚੁੱਬਾ, ਗਗਨ। ਅਗਲੀ ਬਾਜੀ ਪਿੰਡ ਬੱਸੀਆਂ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਉੱਡੇ ਇੱਥੇ 18, ਐਂਟਰੀ ਫੀਸ 700। 2 ਵੱਜ ਕੇ 45 ਮਿੰਟ ਤੇ ਦੋ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ। 200 ਦਾ ਵਾਧਾ ਸੀ, ਸੱਤ ਕਬੂਤਰਾਂ ਦੇ ਲਾਇਆ ਸੀ। ਅਮਨਾ ਜਾਂਗ ਵਾਧਾ ਪਲੱਸ ਸਾਂਝੀ, ਪੰਡਤ ਡੱਲੇ ਵਾਲਾ ਵਾਧਾ ਪਲੱਸ ਸਾਂਝੀ। ਪਿੰਡ ਬੁਰਜ, ਜ਼ਿਲ੍ਹਾ ਮਾਨਸਾ, ਕੁੱਲ ਕਬੂਤਰ 28, ਸੱਤ ਕਬੂਤਰਾਂ 'ਚ ਸਾਂਝੀ ਹੋਈ। ਰਸਮ ਫੌਜੀ, ਅਰਸ ਖੁਬਰਾ, ਅਮਨਾ USA, Soni ਸਿਲਵਰਾ, ਸੁਰਜੀਤ ਲਹਿਰੀ, ਭਊ ਖੋਖਰ, ਪ੍ਰਗਟ ਮੂਸਾ। ਇਹ ਅਪਡੇਟ ਪਹਿਲਾਂ ਦਿੱਤੀ ਸੀ, ਪਹਿਲਾਂ ਸਾਂਝੀ ਹੋਏ ਵਾਲੇ ਕਬੂਤਰਾਂ ਦੇ ਨਾਂ ਨਹੀਂ ਸੀ ਬੋਲੇ ਆਪਾਂ। ਅਗਲੀ ਬਾਜੀ ਪਿੰਡ ਸਮਾਗ, ਕੁੱਲ 45, ਐਂਟਰੀ ਫੀਸ 1200, 6 ਵਜੇ ਬਾਜੀ ਨਿਬੜੀ, ਪੰਜ ਸਾਂਝੀ ਹੋਈ। ਨੈਬ ਵੜਿੰਗ, ਜੁਗਨੂ ਬਰੀਵਾਲਾ, ਲੱਖੀ ਗੜ੍ਹੀ, ਲੋਕ ਖਾਰਾ, ਬੂਟਾ ਗਿੱਲ ਖਿੜਕੀਆਂ। ਸਾਰੇ ਵੀਰਾਂ ਦਾ ਧੰਨਵਾਦ। ਲਓ ਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਅਪਡੇਟ ਪਹਿਲਾਂ ਪਹੁੰਚ ਸਕੇ। ਸਾਰੇ ਵੀਰਾਂ ਦਾ ਇੱਕ ਵਾਰੀ ਧੰਨਵਾਦ। ਸਤਿ ਸ੍ਰੀ ਅਕਾਲ ਜੀ।